ਵਾਹਿਗੁਰੂ। ਤਾਂਤਰਿਕ ਵਿੱਦਿਆ, ਰਿੱਧੀ ਸਿੱਧੀ ਪ੍ਰਾਪਤ ਕਰਨੀ। ਸੋ ਹਿਰਦਾ ਸ਼ੁੱਧ ਹੈ, ਨਹੀਂ ਸ਼ੁੱਧ, ਇਹਦਾ ਕੋਈ ਇਹਦੇ ਨਾਲ ਲਾਗਾ ਤਾਗਾ ਨਹੀਂ। ਗੁਰਮੰਤਰ, ਮੰਤਰ ਕੀ ਹੈ? ਇਹ ਕਈ ਭਾਸ਼ਾ, ਜਿਵੇਂ ਜਲ ਨੂੰ ਕਈ ਨਾਂ ਹਨ ਇਹਦੇ। ਜਿੰਨੀਆਂ ਭਾਸ਼ਾ ਹਨ, ਓਨੇ ਨਾਂ ਹਨ। ਸੋ ਇੱਕ ਲੱਤ ਤੇ ਖੜ੍ਹਾ ਖੜ੍ਹ ਸਕਦਾ, ਬਿਨ ਲੱਤਾਂ ਤੋਂ ਡਿੱਗਾਂਗਾ। ਪਰਮੇਸ਼ਰ ਕੁਦਰਤ ਰੂਪ ਹੈ, ਸਿਸਟਮ ਰੂਪ ਹੈ। ਉਹ 84, 85, 86 ਲੱਖ ਜੂਨ ਚ ਆਇਆ ਹੋਇਆ ਹੈ। ਸੋ ਸਾਧੂ ਨੂੰ ਮਿਲਣੇ ਜਾਈਏ, ਆਂਹਦੇ ਸਾਥ ਨਹੀਂ ਖੜੀਦਾ। ਕੀ ਨਹੀਂ ਖੜੀਦਾ? ਅਸੀਂ ਨਾ ਗੁਰੂ ਘਰ ਆਉਂਦੇ ਹਾਂ, ਪਾਠ ਪੂਜਾ ਕਰਦੇ ਹਾਂ, ਕੀਰਤਨ ਕਰਦੇ ਹਾਂ, ਜੋ ਸਾਡੀ ਭਗਤੀ ਹੈ ਨਹੀਂ ਪ੍ਰਵਾਨ ਹੋਣੀ। ਪਿੱਛੇ ਆਸਾ, ਕਾਮਨਾ, ਸਾਰਾ ਕਾਮਨਾ ਦਾ ਖੇਲ ਹੈ। ਸੋ ਠੀਕ ਹੈ, ਖੋਜ ਕਰਨੀ ਪਏਗੀ, ਹਰ ਰੋਜ਼ ਕਰਨੀ ਪਏਗੀ। ਫਿਰ ਤੂੰ ਪਰੇਸ਼ਾਨ ਨਾ ਹੋਏਗਾ। ਅਸੀਂ ਨਾ ਗੰਢਾ ਦਾਨ ਕਰਕੇ ਸੰਢਾ ਮੰਗਦੇ ਹਾਂ। ਢੇਲੀ ਰੁਪਈਆ ਦੋ ਦਾਨ ਕਰਕੇ ਹਵੇਲੀ ਮੰਗਦੇ ਹਾਂ। ਢੇਲੀ ਦੇ ਕੇ ਹਵੇਲੀ। ਅੰਦਰ ਸਾਡੇ ਚੱਲ ਰਿਹਾ ਹੈ ਸਿਸਟਮ। ਸੋ ਇਹ ਮੱਕੜੀ ਦੇ ਜਾਲ ਵਾਂਗੂ ਕਿਵੇਂ ਕਿਸੇ ਨੂੰ ਕਾਬੂ ਕਰਨਾ ਹੈ? ਨਹੀਂ, ਕਰਮ ਧਰਮ ਜੋ ਪਖੰਡ ਦੀਸੈ, ਫਿਰ ਜਮ ਤਿਆਰ ਹਨ। ਜਮ ਕੋਈ ਬਾਹਰੋਂ ਨਹੀਂ ਆਉਣੇ, ਇਸੇ ਸੰਸਾਰ 'ਚ ਹੀ ਹੈ ਸਭ ਕੁਛ। ਨਰਕ ਸੁਰਗ, ਨਰਕ ਕੀ ਹੈ? ਦੁੱਖ। ਸਵਰਗ ਸੁੱਖ। ਸੋ ਇੱਕ ਹੈ ਪਰਮ ਸੁੱਖ, ਆਨੰਦ, ਖੇੜਾ, ਖੁਸ਼ੀ, ਇੱਕ ਇਹ ਹੈ। ਇੱਕ ਸੁੱਖ ਹੈ, ਠੀਕ ਹੈ, ਵਿਗਿਆਨ ਨੇ, ਸਾਇੰਸ ਨੇ ਸਾਨੂੰ ਸੁੱਖ ਦਿੱਤੇ, ਉਹਨਾਂ ਨੇ ਵੀ ਖੋਜ ਕੀਤੀ। ਪਹਿਲੇ ਅਸੀਂ ਨਹੁੰਆਂ ਦਾ, ਦੰਦਾਂ ਦਾ ਹਥਿਆਰ ਬਣਾਇਆ, ਫਿਰ ਸਲੋਤਰ ਡਾਂਗ ਬਣਾਈ, ਕੁਤਕਾ ਬਣਾਇਆ ਜੰਗਲ ਚੋਂ, ਫਿਰ ਟਕਵਾ, ਗੰਡਾਸਾ, ਸ੍ਰੀ ਸਾਹਿਬ, ਫਿਰ ਤੀਰ ਕਮਾਨ, ਫਿਰ ਬੰਦੂਕ, ਪਿਸਤੌਲ, AK-47, ਫਿਰ ਅਸੀਂ ਲੜਾਕੂ ਜਹਾਜ਼, ਟੈਂਕ, ਫਿਰ ਅਸੀਂ ਪਰਮਾਣੂ ਬੰਬ, ਅਣੂ ਤੱਕ ਗਏ। ਫਿਰ ਉਹਦੇ ਤੋਂ ਬਚਣ ਬਚਾਉਣ ਲਈ, ਠੀਕ ਹੈ, ਦੇਸ਼ ਚਲਾਉਣ ਲਈ। ਸੋ ਇਹ ਤਾਕਤਾਂ ਚਾਹੀਦੀਆਂ ਹਨ। ਜੇ ਜੰਗਲ 'ਚ ਬੱਬਰ ਸ਼ੇਰ ਹੈ, ਉਹ ਤਾਂ ਕਿਸੇ ਨੂੰ ਆਪਣਾ ਰਾਜ ਚਲਾਉਂਦਾ ਹੈ? ਨਹੀਂ, ਸਾਰੇ ਰਲ ਕੇ ਚੱਲੀਏ। ਸੋ ਸ਼ੇਰਾਂ ਦਾ ਵੀ ਧਰਮ ਹੈ, ਮਾਸ ਖਾਣਾ ਧਰਮ ਹੈ ਉਹਨਾਂ ਦਾ, ਵੰਡ ਕੇ ਛਕਦੇ ਹਨ ਸ਼ੇਰ। ਸੋ ਅਸੀਂ ਆਪਣੇ ਨਾਮ ਨੂੰ ਵੀ ਦਾਗ ਲਾਤਾ। ਸਭ ਤੋਂ ਉੱਚਾ ਕੌਣ ਹੈ? ਉੱਚਾ ਸਭ ਤੋਂ ਵੱਡਾ ਪਰਮੇਸ਼ਰ ਹੈ। ਉਦੋਂ ਵੱਡਾ ਹੈ? ਹਾਂ। ਅੱਛਾ ਜੀ, ਉਦੋਂ ਵੱਡਾ ਉਹਦਾ ਨਾਮ ਹੈ। ਅਸੀਂ ਮਨੁੱਖ ਹਾਂ, ਚਾਹੇ ਇਸਤਰੀ ਹੈ, ਚਾਹੇ ਮਰਦ ਹੈ, ਅਸੀਂ ਆਪਣਾ ਨਾਮ ਖਰਾਬ ਨਹੀਂ ਕਰਨਾ। ਪਰਦੇਸੀ ਜਿੰਦਾ, ਬਾਹਰੋਂ ਘਰ ਨੂੰ ਆਉਣਾ ਹੈ। ਸੋ ਇਹ ਕਾਮਨਾ ਨਹੀਂ, ਕਾਮਨਾ ਨੂੰ ਭਾਵਨਾ 'ਚ ਬਦਲਣਾ ਪਏਗਾ, ਦੁੱਖਾਂ ਦਾ ਇਲਾਜ ਕਰਨਾ ਪਏਗਾ, ਤਤਸਾਰ ਤੱਕ ਜਾਣਾ ਪਏਗਾ। ਇਹ ਰਿੱਧ ਸਿੱਧ ਆਏਗੀ, ਠੀਕ ਹੈ। ਸਭ ਤੋਂ ਮੈਂ ਆਪਣੇ ਆਪ ਨੂੰ ਜਾਣਦਾ ਹਾਂ। ਪਰਮੇਸ਼ਰ ਨੇ ਕਹਿੰਦਾ, ਮੈਨੂੰ ਲਾਂਭਾ ਦਿਓ, ਕੰਟਰੋਲ ਰੂਮ ਵਿਖਾ ਦਿੰਦਾ, ਆਪਣੀ ਕੁਰਸੀ ਤੇ ਬਿਠਾ ਦਿੰਦਾ ਹੈ। ਮੈਂ ਕੁਛ ਵੀ ਨਹੀਂ ਗਲਤ ਕਰਦਾ। ਮੂਰਖੋ, ਜੇ ਤੁਹਾਨੂੰ ਰਾਤ ਨਾ ਦਿੰਦਾ, ਤੁਸੀਂ ਸੌਣੀ ਨਹੀਂ ਸੀ। ਤੁਹਾਡੇ ਆਰਾਮ ਵਾਸਤੇ ਰਾਤ ਬਣਾਈ। ਸੋ ਸਭ ਕੁਛ ਇਹ ਧਰਤੀ 'ਚ ਇੱਕੋ ਵਾਰੀ ਭੰਡਾਰੇ ਪਾਏ ਹਨ। ਜਿਉਂ-ਜਿਉਂ ਅਸੀਂ ਅਕਲ ਆਉਂਦੀ ਹੈ, ਪਹਿਲੋਂ ਅਸੀਂ ਝੋਪੜੀ ਬਣਾਈ, ਪਹਿਲੇ ਅਸੀਂ ਬਚਣ ਲਈ ਸਰਦੀ ਗਰਮੀ ਤੋਂ ਰੁੱਖਾਂ ਦੇ ਥੱਲੇ ਰਹਿਣ ਲੱਗੇ, ਫਿਰ ਅਸੀਂ ਝੋਪੜੀ ਬਣਾਈ, ਹੌਲੀ ਹੌਲੀ ਇੱਕ ਕਮਰਾ, ਕੱਚੇ ਮਕਾਨ, ਹੌਲੀ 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 ਅੱਜ ਬੰਗਲਿਆਂ ਵਰਗੇ ਘਰ ਹਨ। ਪਰ ਅੰਦਰ ਨੂੰ ਵੱਡਾ ਕਰਨਾ ਸੀ, ਬਾਹਰੋਂ ਵੱਡਾ ਕਰਨ ਲੱਗ ਪਏ। ਨਹੀਂ, ਜੇ ਅੰਦਰ ਡਰ ਹੈ, ਸਰੀਰ ਕੰਮੇਗਾ। ਦਾਸ ਖੋਜੀ ਹੈ, ਕਾਫੀ ਲੱਖਾਂ ਰੁਪਏ ਖਰਚ ਕੀਤਾ ਹੈ, USA ਦੀ ਵਿੱਦਿਆ ਲਈ ਹੈ। ਅੰਦਰ ਆਉਣਾ ਸਭ ਕੁਛ। ਜੇ ਡਰ ਆਇਆ ਨਾ, AK-47 ਉਹ ਵੀ ਹੱਥ ਚੋਂ ਡਿੱਗ ਜਾਣੀ ਹੈ, ਕੰਮਣੇਗਾ। ਤੇਰੇ ਕੋਲ ਖਜ਼ਾਨੇ ਆਏ ਸੀ, ਪਰ ਉਹ ਹੀਰੇ ਦੀ ਸਮਝ ਨਹੀਂ ਆਈ। ਸੋ ਇੱਕ ਮੇਰੇ ਵਰਗਾ ਖੋਜੀ ਘਰੋਂ ਨਿਕਲਿਆ, ਕਹਿੰਦਾ ਦੇਖਦੇ ਆ ਸਭ ਤੋਂ ਬੁਰੀ ਚੀਜ਼ ਕੀ ਹੈ। ਘਰੋਂ ਨਿਕਲਿਆ, ਦੇਖਦਾ ਹੈ, ਚੱਲਦਾ ਚੱਲਦਾ ਚੱਲਦਾ, 19 ਕਿਲੋਮੀਟਰ ਚੱਲਣਾ ਹੈ, ਸਭ ਕੁਝ ਚੱਲ ਰਿਹਾ ਹੈ। ਆ 6 ਮਹੀਨੇ ਜੇ ਬਾਂਹ ਨਹੀਂ ਨਾ ਵਰਤਣੀ, ਇਹਨੇ ਕੰਮ ਕਰਨਾ ਬੰਦ ਕਰ ਦੇਣਾ ਹੈ। ਪਹਿਲੋਂ ਕਣਕ ਵੱਢ ਲੈਂਦੇ ਸੀ, ਹੁਣ ਵੱਢ ਲੋਗੇ? ਨਹੀਂ। ਉੱਪਰ ਜੇ ਇੱਕ ਥਾਂ ਮਨ ਰੁਕ ਗਿਆ, ਫਿਰ ਮਾਨਸਿਕ ਵਿਕਾਸ ਜੇ ਰੁਕ ਗਿਆ, ਨਹੀਂ ਤਰੱਕੀਆਂ ਕਰੇਗਾ। ਪਸ਼ੂ ਤੇ ਜਾਨਵਰ 'ਚ ਤੇ ਮਨੁੱਖ 'ਚ ਕੀ ਫਰਕ ਹੈ? ਸੋ 24,000 ਵਿਚਾਰ, ਸੋਚ, ਸ਼ਬਦ ਨਵੇਂ ਆ ਰਹੇ ਹਨ ਅੰਦਰ ਖੋਜਣ ਵਾਸਤੇ। ਠੀਕ ਹੈ, ਉਹਨਾਂ ਦਾ ਵੀ ਮਾਈਂਡ ਹੈ, ਪਰ ਉਹਨਾਂ ਦਾ ਮਨ ਨਹੀਂ ਹੈ। ਪਸ਼ੂ ਜਾਨਵਰਾਂ ਦਾ ਛੋਟਾ ਮਨ ਹੋਏਗਾ। ਦਿਲ ਵੀ ਇੱਕ ਮਨ ਦਾ ਟੁਕੜਾ ਹੈ। ਦਿਲਾਂ ਦੀ ਹਾਕ ਦਿਲ ਜਾਣਨਗੇ। ਸੋ ਘਰੋਂ ਖੋਜੀ ਨਿਕਲਿਆ, ਕਹਿੰਦਾ ਦੇਖਦਾ ਬੁਰਾ ਚੀਜ਼ ਕੀ ਹੈ। ਇੱਕ ਭੇਡ ਸੀ, ਦੇਖਿਆ ਉਹਦੇ ਗਲ 'ਚ ਲਾਲ ਹੈ, ਸੋ ਬੰਨ੍ਹਿਆ ਹੋਇਆ ਹੈ। ਉਜਾੜੀ ਨੂੰ ਕਿਹਾ, ਭੇਡ ਵੇਚਣੀ ਏ? ਕਹਿੰਦਾ, ਭੇਡ ਤੇ ਮੈਂ ਵੇਚ ਦਿਆਂਗਾ, ਮੇਰੀਆਂ ਕੁਝ ਸ਼ਰਤਾਂ ਹਨ। ਕੀ ਸ਼ਰਤ ਹੈ? ਜਿਵੇਂ ਪਰਮੇਸ਼ਰ ਨੇ ਸ਼ਰਤਾਂ ਬਣਾਈਆਂ। ਕਹਿੰਦਾ, ਮੇਰੇ ਨਾਲ ਪੱਗ ਵਟਾਣੀ ਪਏਗੀ। ਅੱਛਾ, ਫਿਰ? ਫਿਰ ਮੇਰੇ ਵਾੜੇ, ਭੇਡਾਂ ਵਾਲੇ ਵਾੜੇ 'ਚ ਸੌਣਾ ਪਏਗਾ। ਕਹਿਣ ਦਾ ਮਤਲਬ ਹੁਕਮ ਮੰਨਣਾ ਪਏਗਾ। ਸੋ ਪਰਮੇਸ਼ਰ ਨੇ ਆਪਣੇ ਵਰਗਾ ਹੀ ਬਣਾ ਕੇ ਭੇਜਿਆ ਹੈ ਸਾਰੀਆਂ ਤਾਕਤਾਂ। ਫਿਰ ਕਹਿੰਦਾ, ਜਿਹੜਾ ਕੁੱਤਾ ਕੂਕਰ ਪਿਆਲੇ 'ਚ ਪੀਂਦਾ ਹੈ ਦੁੱਧ, ਇਹਦੇ 'ਚ ਦੁੱਧ ਪੀਣਾ ਪਏਗਾ। ਜਦੋਂ ਖੁਸ਼ ਹੁੰਦੇ ਨਾ ਆਦਮੀ, ਫਿਰ ਉਹਨਾਂ ਦੀਆਂ ਗੱਲਾਂ ਰਿਕਾਰਡਿੰਗ ਕਰਨਾ। ਜਦੋਂ ਸ਼ਰਾਰਤੀ ਪਾਣੀ ਪੀਂਦੇ ਹਨ ਮਜਲਿਸ, ਫਿਰ ਰੱਬ ਨਹੀਂ ਯਾਦ ਹੁੰਦਾ। ਚਿੰਤਾ ਮੁਕਤ, ਚਿੰਤਾ ਨੂੰ ਘਟਾਉਣ ਲਈ ਕੰਮ ਕੀਤੇ, ਆਹ ਖਾ ਲਈਏ, ਆਹ ਖਾ ਲਈਏ। ਨਹੀਂ, ਜਦੋਂ ਅੰਦਰ ਕੋਈ ਦੁੱਖ ਹੈ, ਸੋ ਕਿਸੇ ਨੂੰ ਆਵਾਜ਼ਾਂ ਮਾਰੋ, ਆ ਜਾ, ਆ ਜਾ, ਤੈਨੂੰ ਮੈਂ ਚਾਰ ਪਦਾਰਥ ਦਿਆਂ। ਅੰਦਰ ਤੇ ਹੋਰ ਕੁਛ ਹੈ, ਹਲਕਿਆ ਹੋਇਆ ਕੁੱਤਾ ਨਹੀਂ।
ਅੰਦਰ ਹੋਰ ਹੈ। ਗੁਰੂ ਆਵਾਜ਼ਾਂ ਮਾਰਦਾ, "ਆ ਜਾ, ਬਹਿ ਜਾ 2 ਮਿੰਟ, 4 ਮਿੰਟ।" ਨਹੀਂ, ਅੰਦਰ, ਸਾਡੇ ਅੰਦਰ ਦਾ ਖੇਲ ਹੈ। ਇਹ ਮਨ ਜਿਹੜਾ ਹੈ, ਸਰੀਰ ਦਾ ਡਰਾਈਵਰ ਹੈ। ਦਿਲ, ਇਹ ਦਿਲ ਕਨੈਕਟਰ ਹੈ, ਸੀਟੀ ਵਜਾਏਗਾ, ਸਰੀਰ ਨੂੰ ਚਲਾਏਗਾ। ਮਨ ਦੇ ਦੋ ਰੂਪ ਹਨ, ਚੜ੍ਹਦੀ ਕਲਾ, ਢਹਿੰਦੀ ਕਲਾ, ਨੈਗੇਟਿਵ, ਪੋਜ਼ੀਟਿਵ। ਫਿਰ ਅੱਗੇ ਚਾਰ ਪਾਰਟ ਹਨ, ਮਨ, ਚਿੱਤ, ਬੁੱਧ, ਹੰਕਾਰ। ਫਿਰ ਇਹਦੇ ਅੱਗੇ ਨੌ ਫਿਰ ਭਾਗ ਹਨ। ਫਿਰ ਅੱਗੇ ਬਿਲੀਅਨ, ਟ੍ਰਿਲੀਅਨ, ਬੇਅੰਤ ਹਿਸਾਬ ਕਿਤਾਬ ਹੈ ਇਹਦੇ ਸਰੀਰ 'ਚ। ਸੋ ਕਹਿੰਦਾ, ਜਿਹੜਾ ਕੂਕਰ 'ਚ, ਪਿਆਲੇ 'ਚ ਕੁੱਤੇ ਦੁੱਧ ਪੀਂਦਾ ਹੈ, ਉਹਦੇ 'ਚ ਦੁੱਧ ਪੀਣਾ ਪਏਗਾ। ਤੇ ਕਿਹੜਾ ਦੇਖਦਾ ਹੈ? ਸੋ ਰੱਬ ਤਾਂ ਸਾਰੇ ਜਗ੍ਹਾ ਵੇਖਦਾ ਹੈ, ਨਾਲੇ ਅਸੀਂ ਆਹੁੰਦੇ ਹਾਂ ਵਿਆਪਕ ਹੈ। ਦੁੱਧ ਵੀ ਪੀ ਲਿਆ। ਸਵੇਰੇ ਉੱਠਿਆ, ਉਹਨੇ ਲਾਲ ਖੋਲ੍ਹ ਕੇ ਕਹਿੰਦਾ, "ਲੈ ਜਾ ਭੇਡ, ਫ੍ਰੀ ਲੈ ਜਾ, ਕੋਈ ਨਹੀਂ, ਤੂੰ ਮੇਰਾ ਭਾਈ ਹੈ।" ਆਂਹਦਾ, "ਇਹ ਕੀ ਗੱਲ?" ਕਹਿੰਦਾ, "ਤੇਰੇ ਨਾਲ ਭੇਡ ਦੀ ਗੱਲ ਹੋਈ ਹੈ ਨਾ, ਲਾਲ ਖੋਲ੍ਹਿਆ ਗਿਆ। ਲਾਲ ਸਾਡੇ ਅੰਦਰ ਆਇਆ ਸੀ, ਇਹ ਕੀਮਤੀ ਸਵਾਸ ਜਿਹੜੀ ਕਿਸੇ ਕੀਮਤ ਤੇ ਨਹੀਂ ਮਿਲਦੀ।" ਅੱਜ ਇੱਥੋਂ ਦੇ ਜਥੇਦਾਰ ਬਾਬਾ ਬਲਵੀਰ ਸਿੰਘ ਜੀ, ਜੋ ਦੁੱਖ ਦੀ ਘੜੀ ਆਈ 3/12/2024 ਨੂੰ, ਸੋ ਅੱਜ 1.5-1.5 ਲੱਖ ਰੁਪਇਆ ਇੱਕ ਦਿਨ ਦਾ ਜਮ੍ਹਾਂ ਹੋ ਰਿਹਾ ਹੈ, ਇਹ ਲਾਲ ਲੈਣ ਲਈ, ਸਵਾਸ ਲੈਣ ਲਈ। ਸੋ ਉਹ ਵੀ ਇਹ ਬਰਸੀ ਤੇ ਆ ਰਹੇ ਹਨ 22, 23, 24 ਤੇ 3-4 ਦਿਨ ਵਾਸਤੇ ਗੁਰੂ ਘਰ ਗੜ੍ਹੀ ਸਾਹਿਬ ਵਿਖੇ। ਸੰਗਤਾਂ ਨੇ ਦਰਸ਼ਨ ਕਰਨੇ ਹਨ, ਪਹੁੰਚ ਸਕਦੇ ਹਨ ਸੰਗਤਾਂ ਨੂੰ ਦਰਸ਼ਨ ਦੇਣ ਵਾਸਤੇ। ਦੂਸਰਾ ਜਨਮ ਹੋਇਆ ਉਹਦਾ। ਸੋ ਉਹਨੂੰ ਭੇਡ ਦਿੱਤੀ ਗਈ। ਸੋ ਲਾਲ ਉਹਨੇ ਖੋਲ੍ਹ ਲਿਆ। ਇਹ ਵੱਡਾ ਆਇਆ ਹੋਇਆ ਹੈ, ਵੱਡੇ ਤੋਂ ਕੀ ਉੱਚਾ ਹੈ ਕੋਈ? ਹਾਂ, ਉੱਚਾ ਉਹਦਾ ਹੈ ਨਾਮ। ਸੋ ਕਾਮਨਾ ਛੱਡ ਕੇ ਭਾਵਨਾ 'ਚ ਜੁੜਨਾ ਪਏਗਾ। ਇਸਤਰੀਆਂ 'ਚ ਭਾਵਨਾ ਜ਼ਿਆਦੀ ਹੈ, ਸੋ ਬੰਦਿਆਂ 'ਚ, ਮਰਦਾਂ 'ਚ ਤਰਕ ਜ਼ਿਆਦਾ ਹੈ। ਸੋ ਲੌਜਿਕ ਗੱਲ ਕਰਨੀ ਪਏਗੀ, ਤਰਕ ਨਾਲ ਗੱਲ ਕਰਨੀ ਪਏਗੀ, ਫਿਰ ਤੂੰ ਪਰੇਸ਼ਾਨ ਨਾ ਹੋਏਗਾ ਜੀ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਹੜੇ ਮਿਹਨਤ ਕਰਨਗੇ, ਮਸ਼ੱਕਤ ਕਰਨਗੇ, ਉਹਨਾਂ ਦਾ ਨਾਂ ਹਮੇਸ਼ਾ ਸੁਨਹਿਰੀ ਅੱਖਰਾਂ 'ਚ ਲਿਖਿਆ ਜਾਏਗਾ ਜੀ। ਸਾਰਾ ਮਨ ਦਾ ਖੇਲ ਹੈ, 99 ਪੁਆਇੰਟ ਜੀ। ਜ਼ਿੰਦਗੀ ਰਵਾਏਗੀ, ਹਾਏ ਹਾਏ ਕਰਾਏਗੀ, ਦੁੱਖਾਂ ਦਾ ਇਲਾਜ ਕਰਨਾ ਪਏਗਾ। ਗੁਰ ਮਿਲ ਚੱਜ ਆਚਾਰ ਸਿੱਖ, ਤੁਧ ਕਦੇ ਨਾ ਲੱਗੈ ਦੁੱਖ। ਸੋ ਦੁੱਖਾਂ ਦਾ ਇਲਾਜ ਕਰਨਾ ਪਏਗਾ, ਦੁੱਖ ਦਾਰੂ ਹੈ। ਸੋ ਦੁੱਖ ਹੀ ਸਾਡਾ ਮਿੱਤਰ ਹੈ।
ਸਤਿਗੁਰ ਕੈ ਭਾਣੈ ਜੋ ਚੱਲੈ, ਤਿਸ ਵਡਿਆਈ ਵੱਡੀ ਹੋਏ। ਸੋ ਵੱਡੇ ਦੀਆਂ ਵੱਡੀਆਂ ਵਡਿਆਈਆਂ ਹਨ। ਉਹ ਆਇਆ ਹੋਇਆ ਹੈ, ਤਾਂ ਹੀ ਕਦਰ ਹੈ ਜੀ। ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ ਹਨ। ਮੂਰਖ ਜਿਹਾ ਦਾਸ ਹੈ। ਸੰਗਤ ਔਰ ਗੁਰੂ ਬਖਸ਼ਣਹਾਰ, ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇਗ ਫਤਿਹ।